ਲੱਕੜ ਵੱਢੀ ਜਾਂਦਾ ਓਏ। ਆ ਕੀ ਕਰੀ ਜਾਂਦਾ ਓਏ?
ਵਧੀਆ ਬਾਈ, ਤੂੰ ਆ ਗਿਆ ਯਾਰ, ਆਹ ਲੱਕੜ ਦੀ ਹਲਵਾਈ ਯਾਰ।
ਤੇ ਕਿਹਦਾ ਕੁਛ ਆ ਤੂੰ?
ਮੈਂ ਆਪਦੇ ਮਾਂ ਪਿਓ ਦਾ ਗਾ।
ਮਾਂ ਪਿਓ ਦਾ ਤਾਂ ਥੱਲੇ ਉਤਰ ਯਾਰ, ਥੱਲੇ ਉਤਰ ਕੇ ਗੱਲ ਕਰ ਯਾਰ ਇਹ ਤੂੰ।
ਨਹੀਂ ਕਰਦਾ ਯਾਰ ਬਈ ਯਾਰ ਮੈਂ ਤਾਂ।
ਦੀਂਹਦਾ ਨਹੀਂ, ਮੈਂ ਮੇਟ ਆ, ਮੇਟ ਆ।
ਤੇਰੇ ਕਿਹੜਾ ਮੱਥੇ ਤੇ ਲਿਖਿਆ ਯਾਰ ਬਈ?
ਮੱਥੇ ਤੇ ਤੇਰੇ ਕੋਲ?
ਸੰਦ ਤਾਂ ਮੇਰੇ ਕੋਲ ਕੁਛ ਨਹੀਂ, ਮੈਂ ਤਾਂ ਐਂ ਹਿਲਾਈ ਜਾਂਦਾ ਸੀ।
ਪੈਸੇ ਤਾਂ ਯਾਰ ਤੈਨੂੰ ਦੇਣੇ ਪੈਣਗੇ।
50 ਰੁਪਏ ਲੈ ਲੈ ਯਾਰ। ਥੋੜੀ ਰਹਿ ਗਈ ਬਸ, ਘਰੇ ਫੋਨ ਕਰਦੇ ਆ, ਲੈ ਜਾਣਗੇ। ਹਿੱਲ ਗਈ ਬੱਸ ਇਹ ਤਾਂ।
ਮੈਨੂੰ ਲੱਗਦਾ ਕੋਈ ਚੋਰੀ ਕਰੀ ਜਾਂਦਾ ਯਾਰ। ਲੱਕੜ ਵੱਢੀ ਜਾਂਦਾ ਓਏ। ਚੋਰ ਵਾਂਗੂ ਚੱਲਾਂਗੇ।
ਐ ਲੋਟ ਆਉਂਦਾ ਤਾਂ ਹੀ ਚੜ੍ਹਨਾ ਪਊਗਾ, ਖੜ ਜਾ।
ਆ ਕੀ ਕਰੀ ਜਾਂਦਾ ਓਏ?
ਵਧੀਆ ਬਾਈ, ਤੂੰ ਆ ਗਿਆ ਯਾਰ, ਆਹ ਲੱਕੜ ਦੀ ਹਲਵਾਈ ਯਾਰ।
ਨਾ ਤੂੰ ਮੁੱਲ ਲੈਤੀ ਐ ਇਹ?
ਮੁੱਲ ਤਾਂ ਨਹੀਂ ਲੈਤੀ।
ਹਾਂ।
ਲੱਕੜਾਂ ਨਹੀਂ ਹੈਗੀਆਂ ਘਰੇ।
ਤੇ ਕਿਹਦਾ ਕੁਛ ਆ ਤੂੰ?
ਮੈਂ ਆਪਦੇ ਮਾਂ ਪਿਓ ਦਾ ਗਾ।
ਮਾਂ ਪਿਓ ਦਾ ਤਾਂ ਹੈਗਾ, ਕੋਈ ਪਿੰਡ ਵੀ ਹੋਊ ਤੇਰਾ।
ਪਿੰਡ ਹੀ ਪਿੰਡ ਆ ਮੇਰਾ ਤਾਂ।
ਪਿੰਡ ਪਿੰਡ ਦਾ ਹੈਗਾ, ਕੋਈ ਪਿੰਡ ਦਾ ਨਾਂ ਵੀ ਹੋਊ ਤੇਰੇ ਦਾ।
ਪਿੰਡ ਤਾਂ ਮੇਰਾ ਚੱਕ ਵਾਲੀ ਆ।
ਪਹਿਲੀ ਗੱਲ ਤੇ ਤੂੰ ਥੱਲੇ ਉਤਰ।
ਥੱਲੇ ਕਿਵੇਂ ਉਤਰਾਂ ਯਾਰ ਬਈ ਯਾਰ?
ਤੂੰ ਥੱਲੇ ਉਤਰ ਯਾਰ, ਥੱਲੇ ਉਤਰ ਕੇ ਗੱਲ ਕਰ ਯਾਰ ਇਹ ਤੂੰ।
ਨਹੀਂ ਕਰਦਾ ਯਾਰ ਬਈ ਯਾਰ ਮੈਂ ਤਾਂ।
ਤੂੰ ਜਾਣਦਾ ਨਹੀਂ ਮੈਨੂੰ, ਮੈਂ ਕੌਣ ਆ ਯਾਰ?
ਕੌਣ ਆ?
ਤੂੰ ਮੇਰੇ ਨਾਲ ਕੋਈ ਗੱਲ ਸਿੱਧੀ ਕਰੀ ਜਾਂਦਾ ਪਤੰਦਰਾ।
ਹੋਰ ਕੀ, ਸਿੱਧੀ ਨੂੰ ਕੀ ਪੁੱਠੀ ਕਰਾਂ?
ਓਏ ਮੈਂ ਮੇਟ ਆ, ਮੇਟ, ਤੈਨੂੰ ਪਤਾ ਨਹੀਂ ਲੱਗਦਾ ਅੱਗੇ?
ਚਾਹ ਵਾਲੀ ਪਲੇਟ।
ਓ ਤੈਨੂੰ ਦੀਂਹਦਾ ਨਹੀਂ, ਮੈਂ ਮੇਟ ਆ, ਮੇਟ ਆ।
ਤੇਰੇ ਕਿਹੜਾ ਮੱਥੇ ਤੇ ਲਿਖਿਆ ਯਾਰ ਬਈ?
ਮੱਥੇ ਤਾਂ ਨਹੀਂ ਲਿਖਿਆ, ਤੂੰ ਥੱਲੇ ਉਤਰ ਕੇ ਗੱਲ ਕਰ ਯਾਰ ਇਹ ਤੂੰ।
ਉਤਰਿਆ ਨਾ ਥੱਲੇ ਤਾਂ ਮੈਂ।
ਸੰਦ ਹੈਗਾ ਕੋਈ ਤੇਰੇ ਕੋਲ?
ਸੰਦ ਤਾਂ ਮੇਰੇ ਕੋਲ ਕੁਛ ਨਹੀਂ, ਮੈਂ ਤਾਂ ਐਂ ਹਿਲਾਈ ਜਾਂਦਾ ਸੀ।
ਚੱਲ ਫੇਰ ਤਾਂ ਤੇਰੇ ਤੇ ਪਰਚਾ ਛੋਟਾ ਪਊਗਾ।
ਪਰਚਾ ਕਿਵੇਂ ਪਾਏਗਾ ਬਈ ਯਾਰ ਤੂੰ?
ਤੂੰ ਯਾਰ ਐਡੀ ਲੱਕੜ ਵੱਢਤੀ ਯਾਰ।
ਤੂੰ ਹੋਣਾ ਕੌਣ ਆ ਬਈ ਯਾਰ?
ਓ ਯਾਰ ਮੈਂ ਮੇਟ ਆ, ਤੈਨੂੰ ਕਹੀ ਜਾਂਦਾ ਇਹ ਤਾਂ ਵਾਰੀ ਵਾਰੀ।
ਓ ਬਈ ਯਾਰ, ਸਾਡੇ
ਓਏ ਉਹ ਤਾਂ ਠੀਕ ਆ। ਤੇ ਫਿਰ ਤੁਹਾਡੇ ਘਰੇ ਲੱਕੜਾਂ ਹੈ ਨਹੀਂ ਤਾਂ ਬਈ ਯਾਰ ਤੁਸੀਂ ਆਰੇ ਤੇ ਜਾਇਆ ਕਰੋ ਨਾ ਯਾਰ।
ਬਈ ਯਾਰ, ਆਰੇ ਦੇ ਪੈਸੇ ਲੱਗਦੇ ਆ ਬਈ ਯਾਰ।
ਪੈਸੇ ਤਾਂ ਫਿਰ ਯਾਰ ਲੱਗਣਗੇ ਹੁਣ।
ਬਈ ਮੈਂ ਸੋਚਿਆ ਯਾਰ ਵੀ ਆਰੇ ਤੋਂ ਵੀ ਇੱਥੋਂ ਲੈ ਕੇ ਜਾਂਦੇ ਆ।
ਹਾਂ।
ਵੀ ਇੱਥੋਂ ਲੈ ਜਾਈਏ।
ਇੱਥੋਂ ਲੈ ਕੇ ਜਾਣੀਆਂ ਤਾਂ ਫਿਰ ਜੇਬ ਢਿੱਲੀ ਕਰਨੀ ਪੈਂਦੀ ਹੈ ਪੁੱਤ।
ਅੱਛਾ ਕਿ ਬਈ?
ਹਾਂ।
ਕਰ ਦਿੰਦੇ ਆ ਢਿੱਲੀ।
ਓਏ ਇਹ ਕਿਉਂ ਯਾਰ?
ਹੋਰ ਬਈ।
ਪੈਸੇ ਲੱਗਦੇ ਆ, ਪੈਸੇ।
ਪੈਸੇ ਤਾਂ ਮੇਰੇ ਕੋਲ ਹੈ ਨਹੀਂ, ਜੇ ਪੈਸੇ ਹੁੰਦੇ ਤਾਂ ਫਿਰ ਮੈਂ ਲੱਕੜੇ ਨਾ ਲਿਆਉਂਦਾ ਆਰੇ ਤੋਂ।
ਪੈਸੇ ਤਾਂ ਯਾਰ ਤੈਨੂੰ ਦੇਣੇ ਪੈਣਗੇ।
50 ਰੁਪਏ ਲੈ ਲੈ।
50 ਰੁਪਏ ਨਾਲ ਪਤੰਦਰਾ ਕੀ ਆਉਂਦਾਗਾ?
ਉਹ ਹੈ ਨਹੀਂ ਗੁਰਗਾ ਹੋਰ।
ਨਾ ਨਾ, ਪੈਸੇ ਤਾਂ ਤੈਨੂੰ ਦੇਣੇ ਪੈਣਗੇ।
ਬਈ ਯਾਰ, 50 ਰੁਪਏ ਲੈਣੇ ਲੈ।
50 ਰੁਪਏ ਨਾਲ ਨਹੀਂ ਲੋਟ ਆਉਂਦਾ ਯਾਰ।
ਤੇ ਹੋਰ ਕਿੰਨੇ ਨਾਲ ਸਰੂਗਾ ਫਿਰ?
100, 150 ਦੇਵੇ ਤਾਂ ਬੰਦਾ ਮੰਨ ਵੀ ਜਾਵੇ।